ਹਾਂਜੀ, ਸਤਿ ਸ਼੍ਰੀ ਅਕਾਲ ਜੀ। Babbu Electronics ਪੱਟੀ ਤੋਂ ਜੀ। ਇੱਕ ਬੱਚਿਆਂ ਲਈ ਨਵੀਂ ਆਈਟਮ ਲਿਆਂਦੀ ਜੀ, ਸਲੇਟ, ਜਿਹਦਾ ਸਾਈਜ਼ 12 ਇੰਚ ਹੈ ਜੀ। ਇਹਦੇ ਉੱਤੇ ਦੇਖੋ ਵੀ ਆਪਾਂ ਕੁਝ ਵੀ ਲਿਖ ਕੇ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਰਾਈਟਿੰਗ ਲਿਖ ਕੇ ਇਸ ਤੋਂ ਆਪਾਂ ਡਿਲੀਟ ਹੋ ਜਾਣੀ ਸਾਰੀ।
ਚਲੋ।
ਇਹ ਦੇਖੋ, ਜਿਵੇਂ ਬੱਚੇ ਰਾਈਟਿੰਗ ਦਾ ਵਿੱਚ ਸੁਧਾਰ ਹੁੰਦਾ ਹੈ, ਕਈ ਬੱਚੇ ਸਲੇਟੀਆਂ ਖਾਣ ਲੱਗ ਪੈਂਦੇ ਆ, ਉਸ ਤੋਂ ਵੀ ਬਚਾਅ ਹੁੰਦਾ ਹੈ। ਨਾਲੇ ਗੇਮ ਦੀ ਗੇਮ, ਰਾਈਟਿੰਗ ਦੀ ਰਾਈਟਿੰਗ। Electronic ਹੈਗੀ ਆ, ਇੱਥੋਂ ਡਿਲੀਟ ਕਰ ਦਿਓ, ਸਾਰਾ ਕੁਝ ਮਿਟ ਜਾਣਾ ਜੀ। ਇੱਕ ਸਾਈਜ਼ ਦੇ ਵਿੱਚ ਆਏਗਾ 12 ਇੰਚ ਤੇ ਦੂਸਰਾ ਹੈਗਾ ਇੱਕ 8.5 ਇੰਚ। ਇਹਦੇ ਵਿੱਚ ਹੀ ਆਪਾਂ ਜੋ ਮਰਜ਼ੀ ਲਿਖ ਕੇ, ਆਹ ਦੇਖੋ ਬੱਬੂ, ਇਹਨੂੰ ਡਿਲੀਟ ਕਰ ਦਾਂਗੇ। ਇਹ ਲੈਣ ਲਈ ਆਉਣਾ ਪਏਗਾ ਤੁਹਾਨੂੰ Babbu Electronics, ਅਵਾਂਸ ਬਾਜ਼ਾਰ ਪੱਟੀ ਵਿੱਚ।